ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ।
VOTING ਹੋਈ ਹੈ ਤਾਂ VOTING ਹੋ ਰਹੀ ਹੈ ਤਾਂ
बहुत अच्छी बात है, आज वोटिंग हुई है। जो डिजर्विंग कैंडिडेट है, उसको राइट्स मिल जाएंगे।
ਤੇ ਬਾਕੀ ਵੋਟਰਾਂ ਨੂੰ ਕੀ ਅਪੀਲ ਕਰਦੇ ਜਿਹੜੇ ਹਜੇ ਤੱਕ ਘਰੋਂ ਆਏ ਨਹੀਂ?
भाई, everybody should vote for a deserving candidate, whosoever he may be.
ਹਾਂਜੀ।
He thinks better, उसी को दे।
ਠੀਕ ਹੈ ਜੀ।
ठीक है, thank you.
ਕੀ ਕਹਿਣਾ ਚਾਹੋਗੇ ਤੁਸੀਂ?
सुबह सुबह आकर अपनी वोट डाल दिए। I think ये हमारा सबका डेमोक्रेटिक राइट है। Let's use it ताकि गलत लोग ना आ सके। I request everybody, please घर से आओ, वोट डालो।
ਕੀ ਕਹਿਣਾ ਚਾਹੋਗੇ ਤੁਸੀਂ ਬਾਕੀ?
ਕਿਸ ਬਾਰੇ?
ਵੀ ਅੱਜ VOTING ਸੀਗੀ ਅੱਜ, ਉਹਦੇ ਬਾਰੇ।
VOTING ਅਜੇ ਸ਼ੁਰੂ ਹੋਈ ਹੈ, ਦੇਖੋ ਟਾਈਮ ਕਿੱਦਾਂ।
ਹਾਂਜੀ।
ਵੈਸੇ ਲੋਕਾਂ 'ਚ ਲੋਕਾਂ 'ਚ ਜੋਸ਼ ਹੈਗਾ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਮੈਂ ਸਾਰਿਆਂ ਨੂੰ ਕਹਿੰਦਾ ਵੀ ਘਰੋਂ ਨਿਕਲ ਕੇ ਆਪਣੀ ਵੋਟ ਪਾ ਕੇ ਆਓ।
ਠੀਕ।
ਹਾਂ, ਸੋਸ਼ਲ
ਹਾਂ, ਤੁਹਾਡਾ ਸਰ, ਕਿ ਅੱਜ ਵੋਟ ਕਾਸਟ ਕਰਨ ਆਏ ਹੋ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਜੀ, ਬਹੁਤ ਪ੍ਰਭੂ ਦੀ ਕਿਰਪਾ ਹੈ ਸਭ ਤੇ, ਬਹੁਤ ਲੋਕ।
ਤਿੰਨ ਮਹੀਨੇ ਤੋਂ ਲਗਾਤਾਰ ਕੰਟੈਸਟ ਚੱਲ
ਹਾਂ। ਸਾਰੇ ਕੈਂਡੀਡੇਟ ਨੇ ਮਿਹਨਤ ਕੀਤੀ ਆਪਣੀ ਆਪਣੀ ਜਗ੍ਹਾ, ਹਾਂ।
ਜੀ। ਸੋ ਕਿੱਦਾਂ ਲੱਗਦਾ ਹੈਗਾ ਕਿ ਲੁਧਿਆਣਾ ਵੈਸਟ ਨੂੰ ਇੱਕ ਅੱਛਾ ਕੈਂਡੀਡੇਟ ਮਿਲ ਜਾਏਗਾ?
ਬਿਲਕੁਲ ਮਿਲੇਗਾ, ਬਿਲਕੁਲ।
ਸੋ ਜਿਹੜੇ ਲੋਕ ਸੋ ਜਿਹੜੇ ਹਜੇ ਤੱਕ ਨਹੀਂ ਘਰੋਂ ਨਿਕਲੇ ਤੁਹਾਡੀ ਤਰ੍ਹਾਂ, ਅ, ਉਹਨਾਂ ਨੂੰ ਕੀ ਮੈਸੇਜ ਦੇਣਾ?
ਬੜੇ ਅੱਛੇ ਕੈਂਡੀਡੇਟ ਨੇ। ਆਉਣ ਜੀ, ਵੋਟ ਪਾਉਣ, ਆਪਣਾ ਹੱਕ ਯੂਜ਼ ਕਰਨ, ਡੈਮੋਕ੍ਰੇਸੀ ਹੈ।
ਠੀਕ ਹੈ, thank you, thank you.
ਤਾਂ ਅੱਜ VOTING ਸੀਗੀ, ਚੋਣੀ ਚੋਣਾਂ ਸੀਗੀਆਂ, ਕਿਸ ਤਰ੍ਹਾਂ ਦੇ ਸੁਝਾਅ?
हर हर व्यक्ति का ये धर्म है कि मतदान जरूर करें। ये मतदान देश के लिए, जाति के लिए, धर्म के लिए और विशेषकर उन्नति के लिए ये अति आवश्यक है।
ਠੀਕ ਹੈ ਜੀ। ਚੋਣਾਂ।
ਅੱਜ ਦਾ ਬਹੁਤ ਅੱਛਾ ਦਿਨ ਹੈ ਔਰ ਸਭ ਲੋਕਾਂ ਨੂੰ ਵੋਟ ਪਾਉਣਾ ਚਾਹੀਦਾ ਆ, ਆਪਣੇ ਹੱਕ ਦਾ ਪੂਰਾ ਅ, ਅ, ਕਰਨਾ ਚਾਹੀਦਾ ਆਪਣਾ ਹੱਕ।
ਹਾਂਜੀ, ਤੇ ਲੋਕਾਂ ਨੂੰ ਕੀ ਅਪੀਲ ਕਰਦੇ ਆ ਜੀ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਸੰਜੀਵ ਅਰੋੜਾ ਜੀ ਨੂੰ ਇੱਕ ਨੰਬਰ ਤੇ ਵੋਟ ਪਾ ਕੇ ਜਿਤਾਓ ਔਰ ਲੁਧਿਆਣੇ ਦਾ ਸੁਧਾਰ ਕਰਾਓ।
ਤੇ ਅੱਜ ਚੋਣੀ ਚੋਣਾਂ ਜਿਹੜਾ ਦਿਨ ਸੀਗਾ, ਅੱਜ ਆ ਗਿਆ VOTING ਦਾ।
ਅੱਜ ਬੜਾ ਅੱਛਾ ਦਿਨ ਹੈ। It's a fundamental right and we should exercise it. All should come and vote and support the democracy.
VOTING ਦਾ ਦਿਨ ਆ ਗਿਆ, ਜਿਹੜੀ ਤਰੀਕ ਤਰੀਕ ਸੀਗੀ।
ਨਹੀਂ, ਅੱਜ ਬੜਾ ਅੱਛਾ ਦਿਨ ਹੈ। ਸਵੇਰੇ ਸਵੇਰੇ ਚ ਆ ਕੇ ਵੋਟ ਪਾਈ ਹੈਗੀ ਹੈ।
ਅੱਛਾ ਜੀ।
So we are very excited. Everybody should come out and vote and Very necessary for the democratic process.
ਤੇ ਬਾਕੀਆਂ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਹਜੇ ਘਰੇ ਹੀ ਬੈਠੇ ਆ?
ਨਹੀਂ ਨਹੀਂ, ਸਭ ਨੂੰ ਇਹੀ ਕਹੋ ਕਿ ਸਭ ਬਾਹਰ ਆ ਕੇ ਵੋਟ ਪਾਉਣ ਇਮੀਡੀਏਟਲੀ। ਆਲਰੇਡੀ ਇੱਥੇ ਹੁਣ ਆਨੇ ਲੋਕੀ ਸ਼ੁਰੂ ਹੋ ਗਏ ਆ ਤੇ ਆ ਕੇ ਵੋਟ ਪਾਉਣ। ਹਾਂਜੀ।
ਹਾਂਜੀ ਸਰ, ਅੱਜ ਵੋਟ ਕਾਸਟ ਕਰਕੇ ਕਿੱਦਾਂ ਦਾ ਰਿਹਾ?
ਬਹੁਤ ਅੱਛਾ ਜੀ, ਹਮੇਸ਼ਾ ਐਕਸਪੀਰੀਅੰਸ ਅੱਛਾ ਹੈ, ਇੰਤਜ਼ਾਮ ਅੱਛੇ ਹੁੰਦੇ ਅੱਗੇ, ਈਜ਼ੀ ਹੈ, ਕੋਈ ਐਸਾ ਨਹੀਂ ਹੈ, ਹਾਂ।
ਸਰ, ਇਹ ਸਪੈਸ਼ਲ ਜਿਮਨੀ ਚੋਣ ਹੈ, ਮਤਲਬ ਹਲਕਾ ਵੈਸਟ 'ਚ ਸਿਰਫ ਇਲੈਕਸ਼ਨ ਹੋ ਰਿਹਾ ਹੈ ਔਰ ਇਹਨੂੰ ਦੇਖ ਕੇ ਕਿੱਦਾਂ ਦਾ ਮਾਹੌਲ ਰਿਹਾ?
ਹਾਂਜੀ ਹਾਂਜੀ
ਦੋ ਤਿੰਨ ਮਹੀਨੇ ਬੜਾ ਕਸ਼ਮਕਸ਼ ਹੋਈ ਗਈ।
ਸਰ, ਦੇਖੋ, ਇਹ ਤਾਂ ਕੈਂਡੀਡੇਟ ਦੱਸਣਗੇ ਜੀ, ਅਸੀਂ ਤਾਂ ਆਪਣੀ ਵੋਟ ਪਾਤੀ ਹੈ, ਤੇਈ ਨੂੰ ਰਿਜ਼ਲਟ ਆ ਜਾਣਗੇ।
ਵੋਟਰਾਂ ਦੀ ਵੋਟਰਾਂ ਲਈ ਕਿੱਦਾਂ ਦਾ ਮਾਹੌਲ ਰਿਹਾ?
ਵੋਟਰਾਂ ਲਈ ਤਾਂ ਠੀਕ ਹੈ ਜੀ, ਸਾਡੇ ਨਾਰਮਲ ਸੀਗਾ। ਸਾਡਾ ਏਰੀਆ ਥੋੜਾ ਗੁਰਦੇਵ ਨਗਰ ਹੈਗਾ, ਇੱਥੇ ਵੋਟਰ ਨੰਬਰ ਘੱਟ ਹੈ ਤੇ ਏਰੀਆ ਵੱਡਾ ਹੈਗਾ ਤੇ ਠੀਕ ਹੈ।
ਜੀ
ਅਸੀਂ ਮਿਲੇ ਹਾਂ, ਸਾਰੇ ਕੈਂਡੀਡੇਟ ਨੂੰ ਮਿਲੇ ਹਾਂ, ਸਭ ਦੇ ਸੁਣਿਆ ਵਿਚਾਰ ਤੇ ਵੋਟ
ਬਾਕੀਆਂ ਨੂੰ ਕੀ ਅਹ, ਕਹਿਣਾ ਚਾਹੋਗੇ, ਅਪੀਲ ਕਰਨਾ?
ਨਹੀਂ, ਵੋਟ ਸਭ ਦਾ ਆਪਣਾ ਹੱਕ ਹੈ ਜੀ, ਆਪਣੀ ਚੁਆਇਸ ਹੈ, ਕੋਈ ਕਹਿਣ ਨਾਲ ਨਹੀਂ ਹੈ। ਵੋਟ ਆਪਣਾ ਦੇਖੋ, ਆਪਣਾ ਐਨਾਲਾਈਜ਼ ਕਰੋ।
ਨਹੀਂ ਨਹੀਂ, ਵੋਟ ਪਾਣੀ ਜਾਣ ਲਈ ਮੋਟੀਵੇਟ।
ਜਾਣੀ ਚਾਹੀਦੀ ਹੈ ਵੋਟ, ਜਿਹੜਾ ਘਰ ਨਹੀਂ ਬੈਠਣਾ ਚਾਹੀਦਾ। ਫਿਰ ਤੁਹਾਨੂੰ ਸ਼ਿਕਾਇਤ ਕਰਨ ਦਾ ਹੱਕ ਨਹੀਂ ਹੈ ਜੇ ਤੁਸੀਂ ਵੋਟ ਨਹੀਂ ਪਾਉਂਦੇ। ਹਾਂ।
Thank you, thank you.
Ram Ram ਪੰਡਿਤ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤਾਂ Jan Hetaishi ਨੂੰ ਵਾਕਈ ਸੈਲੂਟ ਮਾਰੂੰਗਾ, ਜਿਹੜਾ ਹਕੀਕਤ ਲੈ ਕੇ ਆਂਦਾ ਸਾਹਮਣੇ। ਇਹ ਨਹੀਂ ਉਹ ਦੇਖਦਾ ਕਿ ਉਹ ਆਪ ਦੀ ਨਿਊਜ਼ ਹੈ ਕਿ ਕਾਂਗਰਸ ਦੀ ਹੈ ਕਿ ਬੀਜੇਪੀ ਦੀ ਹੈ, ਅਕਾਲੀ ਦਲ ਦੀ ਹੈ। ਉਹ ਹਕੀਕਤ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ ਨਾ, ਇਹ ਲਈ ਵਾਕਈ ਤੁਹਾਨੂੰ ਸੈਲੂਟ ਹੈ। ਔਰ ਮੈਂ ਤਾਂ ਕਹੂੰਗਾ Information and Broadcasting Ministry centre ਨੂੰ ਵੀ ਤੁਹਾਨੂੰ ਕੁਝ ਵੱਡਾ ਹਿਸਾਬ ਕਿਤਾਬ ਦੇਵੇ ਵੀ ਤਾਂ ਕਿ ਲੋਕਾਂ ਦੀ ਜਿਹੜੀ ਜ਼ੁਬਾਨ ਹੈ ਨਾ ਇੱਕ ਇੰਡੀਪੈਂਡੈਂਟ, ਉਹ ਪਹੁੰਚੇ ਸਰਕਾਰ ਤੱਕ।
ਫਿਲਹਾਲ ਕਿੱਦਾਂ ਦਾ ਮਾਹੌਲ ਹੈ ਲੁਧਿਆਣਾ?
ਮਾਹੌਲ ਬਹੁਤ ਬੱਲੇ ਬੱਲੇ।
ਤੁਸੀਂ ਵੋਟ ਕਾਸਟ ਕਰਕੇ ਆਏ ਹੋ ਪੂਰੀ ਫੈਮਿਲੀ ਦੇ ਨਾਲ, ਅਹ, ਕਿੱਦਾਂ ਰਿਹਾ ਅੰਦਰ, ਕਿੰਨਾ ਟਾਈਮ ਲੱਗਿਆ?
ਆ ਪਾਇਆ ਹੈ ਜੀ, ਬਿਲਕੁਲ ਪਾਇਆ ਹੈ ਜੀ। ਦੋ ਮਿੰਟ ਨਹੀਂ ਲੱਗਦੇ ਜੀ। ਇਹੀ ਤਾਂ ਮੈਂ ਸਾਰਿਆਂ ਨੂੰ ਹੁਣ ਅਪੀਲ ਕਰਨ ਆ ਰਿਹਾ ਵੀ ਆਪਾਂ ਡਰਾਇੰਗ ਰੂਮ ਪੋਲਿਟਿਕਸ ਤਾਂ ਕਰੀ ਜਾਂਦੇ, ਫਲਾਣਾ ਨੇਤਾ ਚੰਗਾ, ਫਲਾਣਾ ਨੇਤਾ ਮਾੜਾ। ਉਹ ਬਈ ਆ ਕੇ ਆਪਣਾ ਅਧਿਕਾਰ ਯੂਜ਼ ਕਰੋ ਨਾ।
ਜੀ
ਹੁਣ ਆਪਣੀ ਆਸ਼ੀਰਵਾਦ ਦਿਓ ਜਾਂ ਆਪਣਾ ਗੁੱਸਾ ਦਿਖਾਓ, ਆਹ ਤੁਹਾਡੇ ਕੋਲ ਮੌਕਾ ਹੈ।
ਜੀ ਜੀ
ਔਰ ਬਾਕੀ ਮੈਨੂੰ ਪੁੱਛਿਆ ਜਾ ਰਿਹਾ ਸੀਗਾ ਵੀ ਲੁਧਿਆਣਾ ਵੈਸਟ ਬਾਰੇ। ਅਸੀਂ ਲੁਧਿਆਣਾ ਵੈਸਟ ਨੂੰ ਬੈਸਟ ਦੇਖਣਾ ਚਾਹੁੰਦੇ ਹਾਂ।
ਜੀ
ਜਿਹੜਾ ਵੀ ਕੈਂਡੀਡੇਟ ਆਵੇ ਜਿੱਤ ਕੇ, ਅਸੀਂ ਚਾਹੁੰਦੇ ਹਾਂ ਕਿ ਇੰਦੌਰ ਮਾਡਲ ਦੀ ਤਰਜ਼ ਤੇ, ਬਲਕਿ ਉਹਦੇ ਉੱਤੇ, ਜਾਂ ਗੁਜਰਾਤ ਮਾਡਲ, ਇਹ ਵਾਕਈ ਰਿਐਲਿਟੀ ਨੇ, ਇਹ ਇਹ ਨਾ ਹਵਾਈ ਗੱਲਾਂ ਨਹੀਂ ਹੈ।
ਹੂੰ
ਔਰ ਮੈਂ ਚਾਹੁੰਦਾ ਕਿ ਕੈਂਡੀਡੇਟ ਲੁਧਿਆਣਾ ਵੈਸਟ ਜਿਹੜਾ ਵੀ ਸਾਡਾ ਹੁਣ ਨਵਾਂ ਐਮਐਲਏ ਬਣੇ, ਉਹ ਇਸ ਤਰੀਕੇ ਦੀ ਡਿਵੈਲਪਮੈਂਟ ਦਿਖਾਵੇ ਕਿ ਇੱਕ ਸੌ ਸੋਲਾਂ ਦੀ ਇੱਕ ਸੌ ਸੋਲਾਂ ਬਾਕੀ ਕਨਸਟੀਟੂਐਂਸੀਆਂ ਨੂੰ ਫੋਲੋ ਕਰਨ।
ਜੀ, Thank you sir, thank you. ਨਾ ਲਾਓ, ਕਮਾਲ ਹੈ, ਤੁਸੀਂ ਇਕੱਲੇ ਛੱਡੇ ਹੋਏ ਹੋ।
ਅ, ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ ਤੁਸੀਂ ਆਪਣਾ ਵੋਟ ਜ਼ਰੂਰ ਪਾਓ।
ਜੇ VOTING ਹੋਈ ਹੈ ਤਾਂ VOTING ਹੋ ਰਹੀ ਹੈ ਤਾਂ।
बहुत अच्छी बात है, आज वोटिंग हुई है, जो डिजर्विंग कैंडिडेट है उसको राइट्स मिल जाएंगे।
ਤੇ ਬਾਕੀ ਵੋਟਰਾਂ ਨੂੰ ਕੀ ਅਪੀਲ ਕਰਦੇ ਜਿਹੜੇ ਹਜੇ ਤੱਕ ਘਰੋਂ ਆਏ ਨਹੀਂ?
भाई, everybody should vote for a deserving candidate, whosoever he may be.
ਹਾਂਜੀ।
He thinks better, उसी को दे।
ਠੀਕ ਹੈ ਜੀ।
ठीक है, thank you.
ਕੀ ਕਹਿਣਾ ਚਾਹੋਗੇ ਤੁਸੀਂ?
सुबह सुबह आकर अपनी वोट डाल दिए। I think ये हमारा सबका डेमोक्रेटिक राइट है। Let's use it ताकि गलत लोग ना आ सके। I request everybody, please घर से आओ, वोट डालो।
ਕੀ ਕਹਿਣਾ ਚਾਹੋਗੇ ਤੁਸੀਂ ਬਾਕੀ?
ਕਿਸ ਬਾਰੇ?
ਵੀ ਅੱਜ VOTING ਸੀਗੀ ਅੱਜ, ਉਹਦੇ ਬਾਰੇ।
VOTING ਅਜੇ ਸ਼ੁਰੂ ਹੋਈ ਹੈ, ਦੇਖੋ ਟਾਈਮ ਕਿੱਦਾਂ।
ਹਾਂਜੀ।
ਵੈਸੇ ਲੋਕਾਂ 'ਚ ਲੋਕਾਂ 'ਚ ਜੋਸ਼ ਹੈਗਾ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਮੈਂ ਸਾਰਿਆਂ ਨੂੰ ਕਹਿੰਦਾ ਵੀ ਘਰੋਂ ਨਿਕਲ ਕੇ ਆਪਣੀ ਵੋਟ ਪਾ ਕੇ ਆਓ।
ਠੀਕ।
ਹਾਂ, ਸੋਸ਼ਲ।
ਹਾਂ, ਤੁਹਾਡਾ ਸਰ ਕਿ ਅੱਜ ਵੋਟ ਕਾਸਟ ਕਰਨ ਆਏ ਹੋ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਜੀ, ਬਹੁਤ ਪ੍ਰਭੂ ਦੀ ਕਿਰਪਾ ਹੈ ਸਭ ਤੇ, ਬਹੁਤ ਲੋਕ।
ਤਿੰਨ ਮਹੀਨੇ ਤੋਂ ਲਗਾਤਾਰ ਕੰਟੈਸਟ ਚੱਲ
ਹਾਂ। ਸਾਰੇ ਕੈਂਡੀਡੇਟ ਨੇ ਮਿਹਨਤ ਕੀਤੀ ਆਪਣੀ ਆਪਣੀ ਜਗ੍ਹਾ, ਹਾਂ।
ਜੀ। ਸੋ ਕਿੱਦਾਂ ਲੱਗਦਾ ਹੈਗਾ ਕਿ ਲੁਧਿਆਣਾ ਵੈਸਟ ਨੂੰ ਇੱਕ ਅੱਛਾ ਕੈਂਡੀਡੇਟ ਮਿਲ ਜਾਏਗਾ?
ਬਿਲਕੁਲ ਮਿਲੇਗਾ, ਬਿਲਕੁਲ।
ਸੋ ਜਿਹੜੇ ਲੋਕ ਸੋ ਜਿਹੜੇ ਹਜੇ ਤੱਕ ਨਹੀਂ ਘਰੋਂ ਨਿਕਲੇ ਤੁਹਾਡੀ ਤਰ੍ਹਾਂ, ਅ, ਉਹਨਾਂ ਨੂੰ ਕੀ ਮੈਸੇਜ ਦੇਣਾ?
ਬੜੇ ਅੱਛੇ ਕੈਂਡੀਡੇਟ ਨੇ। ਆਉਣ ਜੀ, ਵੋਟ ਪਾਉਣ, ਆਪਣਾ ਹੱਕ ਯੂਜ਼ ਕਰਨ, ਡੈਮੋਕ੍ਰੇਸੀ ਹੈ।
ਠੀਕ ਹੈ, thank you, thank you.
ਤਾਂ ਅੱਜ VOTING ਸੀਗੀ, ਚੋਣੀ ਚੋਣਾਂ ਸੀਗੀਆਂ, ਕਿਸ ਤਰ੍ਹਾਂ ਦੇ ਰੁਝਾਨ?
हर हर व्यक्ति का ये धर्म है कि मतदान जरूर करें। ये मतदान देश के लिए, जाति के लिए, धर्म के लिए और विशेषकर उन्नति के लिए ये अति आवश्यक है।
ਠੀਕ ਹੈ ਜੀ। ਚੋਣਾਂ।
ਅੱਜ ਦਾ ਬਹੁਤ ਅੱਛਾ ਦਿਨ ਹੈ ਔਰ ਸਭ ਲੋਕਾਂ ਨੂੰ ਵੋਟ ਪਾਉਣਾ ਚਾਹੀਦਾ ਆ, ਆਪਣੇ ਹੱਕ ਦਾ ਪੂਰਾ ਅ, ਅ, ਕਰਨਾ ਚਾਹੀਦਾ ਆਪਣਾ ਹੱਕ।
ਹਾਂਜੀ, ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਲੋਕਾਂ ਨੂੰ ਅਪੀਲ ਕਰਦੇ ਆ ਵੀ ਸੰਜੀਵ ਅਰੋੜਾ ਜੀ ਨੂੰ ਇੱਕ ਨੰਬਰ ਤੇ ਵੋਟ ਪਾ ਕੇ ਜਿਤਾਓ ਔਰ ਲੁਧਿਆਣੇ ਦਾ ਸੁਧਾਰ ਕਰਾਓ।
ਦੇਖਦੇ ਹੋ ਅੱਜ ਚੋਣੀ ਚੋਣਾਂ ਦਾ ਜਿਹੜਾ ਦਿਨ ਸੀਗਾ, ਅੱਜ ਆ ਗਿਆ VOTING ਦਾ।
ਅੱਜ ਬੜਾ ਅੱਛਾ ਦਿਨ ਹੈ। It's a fundamental right and we should exercise it. All should come and vote and support the democracy.
Voting ਦਾ ਦਿਨ ਆ ਗਿਆ, ਜਿਹੜੀ ਤਰੀਕ ਤਰੀਕ ਸੀਗੀ।
ਨਹੀਂ, ਅੱਜ ਬੜਾ ਅੱਛਾ ਦਿਨ ਹੈ। ਸਵੇਰੇ ਸਵੇਰੇ ਚ ਆ ਕੇ ਵੋਟ ਪਾਈ ਹੈਗੀ ਹੈ।
ਅੱਛਾ ਜੀ।
So we are very excited. Everybody should come out and vote and very necessary for the democratic process.
ਤੇ ਬਾਕੀਆਂ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਹਜੇ ਘਰੇ ਹੀ ਬੈਠੇ ਆ?
ਨਹੀਂ ਨਹੀਂ, ਸਭ ਨੂੰ ਇਹੀ ਕਹੋ ਕਿ ਸਭ ਬਾਹਰ ਆ ਕੇ ਵੋਟ ਪਾਉਣ ਇਮੀਡੀਏਟਲੀ। ਆਲਰੇਡੀ ਇੱਥੇ ਹੁਣ ਆਨੇ ਲੋਕੀ ਸ਼ੁਰੂ ਹੋ ਗਏ ਆ ਤੇ ਆ ਕੇ ਵੋਟ ਪਾਉਣ। ਹਾਂਜੀ।
ਹਾਂਜੀ ਸਰ, ਅੱਜ ਵੋਟ ਕਾਸਟ ਕਰਕੇ ਕਿੱਦਾਂ ਦਾ ਰਿਹਾ?
ਬਹੁਤ ਅੱਛਾ ਜੀ, ਹਮੇਸ਼ਾ ਐਕਸਪੀਰੀਅੰਸ ਅੱਛਾ ਹੈ, ਇੰਤਜ਼ਾਮ ਅੱਛੇ ਹੁੰਦੇ ਅੱਗੇ, ਈਜ਼ੀ ਹੈ, ਕੋਈ ਐਸਾ ਨਹੀਂ ਹੈ, ਹਾਂ।
ਸਰ, ਇਹ ਸਪੈਸ਼ਲ ਜਿਮਨੀ ਚੋਣ ਹੈ, ਮਤਲਬ ਹਲਕਾ ਵੈਸਟ 'ਚ ਸਿਰਫ ਇਲੈਕਸ਼ਨ ਹੋ ਰਿਹਾ ਹੈ ਔਰ ਇਹਨੂੰ ਦੇਖ ਕੇ ਕਿੱਦਾਂ ਦਾ ਮਾਹੌਲ ਰਿਹਾ?
ਹਾਂਜੀ,
ਦੋ ਤਿੰਨ ਮਹੀਨੇ ਬੜਾ ਕਸ਼ਮਕਸ਼ ਹੋਈ ਗਈ।
ਦੇਖੋ, ਇਹ ਤਾਂ ਕੈਂਡੀਡੇਟ ਦੱਸਣਗੇ ਜੀ, ਅਸੀਂ ਤਾਂ ਆਪਣੀ ਵੋਟ ਪਾਤੀ ਹੈ, ਤੇਈ ਨੂੰ ਰਿਜ਼ਲਟ ਆ ਜਾਣਗੇ।
ਵੋਟਰਾਂ ਦੀ ਵੋਟਰਾਂ ਲਈ ਕਿੱਦਾਂ ਦਾ ਮਾਹੌਲ ਹੈ?
ਵੋਟਰਾਂ ਲਈ ਤਾਂ ਠੀਕ ਹੈ ਜੀ, ਸਾਡੇ ਨਾਰਮਲ ਸੀਗਾ। ਸਾਡਾ ਏਰੀਆ ਥੋੜਾ ਗੁਰਦੇਵ ਨਗਰ ਹੈਗਾ, ਇੱਥੇ ਵੋਟਰ ਨੰਬਰ ਘੱਟ ਹੈ ਤੇ ਏਰੀਆ ਵੱਡਾ ਹੈਗਾ ਤੇ ਠੀਕ ਹੈ, ਅਸੀਂ ਮਿਲੇ ਆ, ਸਾਰੇ ਕੈਂਡੀਡੇਟ ਨੂੰ ਮਿਲੇ ਆ, ਸਭ ਦੇ ਸੁਣਿਆ ਵਿਚਾਰ ਤੇ ਵੋਟ
ਜੀ ਬਾਕੀਆਂ ਨੂੰ ਕੀ ਅਹ, ਕਹਿਣਾ ਚਾਹੋਗੇ, ਅਪੀਲ ਕਰਨਾ?
ਨਹੀਂ, ਵੋਟ ਸਭ ਦਾ ਆਪਣਾ ਹੱਕ ਹੈ ਜੀ, ਆਪਣੀ ਚੁਆਇਸ ਹੈ, ਕੋਈ ਕਹਿਣ ਨਾਲ ਨਹੀਂ ਹੈ। ਵੋਟ ਆਪਣਾ ਦੇਖੋ, ਆਪਣਾ ਐਨਾਲਾਈਜ਼ ਕਰੋ।
ਨਹੀਂ ਨਹੀਂ, ਵੋਟ ਪਾਣੀ ਜਾਣ ਲਈ ਮੋਟੀਵੇਟ।
ਜਾਣੀ ਚਾਹੀਦੀ ਹੈ ਵੋਟ, ਜਿਹੜਾ ਘਰ ਨਹੀਂ ਬੈਠਣਾ ਚਾਹੀਦਾ। ਫਿਰ ਤੁਹਾਨੂੰ ਸ਼ਿਕਾਇਤ ਕਰਨ ਦਾ ਹੱਕ ਨਹੀਂ ਹੈ ਜੇ ਤੁਸੀਂ ਵੋਟ ਨਹੀਂ ਪਾਉਂਦੇ। ਹਾਂ।
Thank you, thank you.
Ram Ram ਪੰਡਿਤ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤਾਂ Jan Hetaishi ਨੂੰ ਵਾਕਈ ਸੈਲੂਟ ਮਾਰੂੰਗਾ, ਜਿਹੜਾ ਹਕੀਕਤ ਲੈ ਕੇ ਆਂਦਾ ਸਾਹਮਣੇ। ਇਹ ਨਹੀਂ ਉਹ ਦੇਖਦਾ ਕਿ ਉਹ ਆਪ ਦੀ ਨਿਊਜ਼ ਹੈ ਕਿ ਕਾਂਗਰਸ ਦੀ ਹੈ ਕਿ ਬੀਜੇਪੀ ਦੀ ਹੈ, ਅਕਾਲੀ ਦਲ ਦੀ ਹੈ। ਉਹ ਹਕੀਕਤ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ ਨਾ, ਇਹ ਲਈ ਵਾਕਈ ਤੁਹਾਨੂੰ ਸੈਲੂਟ ਹੈ। ਔਰ ਮੈਂ ਤਾਂ ਕਹੂੰਗਾ Information and Broadcasting Ministry centre ਨੂੰ ਵੀ ਤੁਹਾਨੂੰ ਕੁਝ ਵੱਡਾ ਹਿਸਾਬ ਕਿਤਾਬ ਦੇਵੇ ਵੀ ਤਾਂ ਕਿ ਲੋਕਾਂ ਦੀ ਜਿਹੜੀ ਜ਼ੁਬਾਨ ਹੈ ਨਾ ਇੱਕ ਇੰਡੀਪੈਂਡੈਂਟ, ਉਹ ਪਹੁੰਚੇ ਸਰਕਾਰ ਤੱਕ।
ਫਿਲਹਾਲ ਕਿੱਦਾਂ ਦਾ ਮਾਹੌਲ ਹੈ ਲੁਧਿਆਣਾ?
ਮਾਹੌਲ ਬਹੁਤ ਬੱਲੇ ਬੱਲੇ।
ਤੁਸੀਂ ਵੋਟ ਕਾਸਟ ਕਰਕੇ ਆਏ ਹੋ ਪੂਰੀ ਫੈਮਿਲੀ ਦੇ ਨਾਲ, ਅਹ, ਕਿੱਦਾਂ ਰਿਹਾ ਅੰਦਰ, ਕਿੰਨਾ ਟਾਈਮ ਲੱਗਿਆ?
ਆ ਪਾਇਆ ਹੈ ਜੀ, ਬਿਲਕੁਲ ਪਾਇਆ ਹੈ ਜੀ। ਦੋ ਮਿੰਟ ਨਹੀਂ ਲੱਗਦੇ ਜੀ। ਇਹੀ ਤਾਂ ਮੈਂ ਸਾਰਿਆਂ ਨੂੰ ਹੁਣ ਅਪੀਲ ਕਰਨ ਆ ਰਿਹਾ ਵੀ ਆਪਾਂ ਡਰਾਇੰਗ ਰੂਮ ਪੋਲਿਟਿਕਸ ਤਾਂ ਕਰੀ ਜਾਂਦੇ, ਫਲਾਣਾ ਨੇਤਾ ਚੰਗਾ, ਫਲਾਣਾ ਨੇਤਾ ਮਾੜਾ। ਉਹ ਬਈ ਆ ਕੇ ਆਪਣਾ ਅਧਿਕਾਰ ਯੂਜ਼ ਕਰੋ ਨਾ।
ਜੀ
ਹੁਣ ਆਪਣੀ ਆਸ਼ੀਰਵਾਦ ਦਿਓ ਜਾਂ ਆਪਣਾ ਗੁੱਸਾ ਦਿਖਾਓ, ਆਹ ਤੁਹਾਡੇ ਕੋਲ ਮੌਕਾ ਹੈ।
ਜੀ ਜੀ
ਔਰ ਬਾਕੀ ਮੈਨੂੰ ਪੁੱਛਿਆ ਜਾ ਰਿਹਾ ਸੀਗਾ ਵੀ ਲੁਧਿਆਣਾ ਵੈਸਟ ਬਾਰੇ। ਅਸੀਂ ਲੁਧਿਆਣਾ ਵੈਸਟ ਨੂੰ ਬੈਸਟ ਦੇਖਣਾ ਚਾਹੁੰਦੇ ਹਾਂ।
ਜੀ।
ਜਿਹੜਾ ਵੀ ਕੈਂਡੀਡੇਟ ਆਵੇ ਜਿੱਤ ਕੇ, ਅਸੀਂ ਚਾਹੁੰਦੇ ਹਾਂ ਕਿ ਇੰਦੌਰ ਮਾਡਲ ਦੀ ਤਰਜ਼ ਤੇ, ਬਲਕਿ ਉਹਦੇ ਉੱਤੇ, ਜਾਂ ਗੁਜਰਾਤ ਮਾਡਲ।
ਹੂੰ।